ਨਰਸਰੀ ਵਧੀਆ ਬੀਜ ਉਹਨਾਂ ਨੂੰ ਦਿੱਤੇ ਜਾਣ ਤੇ ਉਹ ਆਪਦੀਆਂ ਘਰੇਲੂ ਸਬਜ਼ੀਆਂ ਉਹ ਪੈਦਾ ਕਰ ਸਕਣ।
ਹੁਣ ਮਤਲਬ ਕਿਹੜੇ ਕਿਹੜੀਆਂ ਪਨੀਰੀਆਂ ਤੁਸੀਂ ਤਿਆਰ ਕਰਦੇ ਹੋ ਬਾਈ?
ਮੇਨ ਤਾਂ ਹੁਣ ਲਾਲੀ ਬਾਈ ਹੁਣ ਪਿਆਜ਼ ਦਾ ਸੀਜ਼ਨ ਆ ਰਿਹਾ ਹਨਾ, ਤੇ ਪਿਆਜ਼ ਦੀ ਪਨੀਰੀ ਬਿਲਕੁਲ ਹੁਣ ਤਿਆਰ ਹੋ ਰਹੀ ਹੈ ਤੇ ਲਗਭਗ ਇਹ ਅਕਤੂਬਰ ਨੂੰ ਦਸੰਬਰ ਦੇ ਪਹਿਲੀ ਤਰੀਕ ਤੋਂ ਸਟਾਰਟ ਹੋ ਜਾਣਾ ਸਾਰਾ ਇਹ ਪਿਆਜ਼ ਦੀ ਲਵਾਈ ਹੈ ਜਿਹੜੀ, ਤੇ ਉਹ ਪਨੀਰੀ ਹੁਣ ਤਾਂ ਆਪਾਂ ਤਿਆਰ ਕਰ ਰਹੇ ਹਾਂ।
ਹੂੰ ਹੂੰ ਹੂੰ
ਤੇ ਹੋਰ ਜਿਵੇਂ ਹੁਣ ਗੋਭੀ ਤਾਂ ਚੱਲੀ ਵੀ ਜਾਂਦੀ ਹੈ ਗੋਭੀ ਹੁਣ, ਤੇ ਫਿਰ ਵੀ ਗੋਭੀ ਹੋਰ ਵੀ ਲੱਗੀ ਜਾਣੀ ਹੈ ਨਾ।
ਹੂੰ
ਗੋਭੀ ਦੀ ਪਨੀਰੀ ਹੈ, ਸ਼ਿਮਲਾ ਮਿਰਚ ਹੁਣ ਲੱਗਣਾ ਸ਼ੁਰੂ ਹੋ ਗਈ ਹੈ, ਉਹਦੀਆਂ ਪਨੀਰੀਆਂ, ਅਚਾਰੀ ਮਿਰਚ ਦੀ ਪਨੀਰੀ ਹੈ ਨਾ, ਹੋਰ ਬਰੋਕਲੀ ਗੋਭੀ ਹੈ, ਟਮਾਟਰ ਹੈ, ਬੈਂਗਣ ਬੈਂਗਣੀ ਹੈ, ਇਹ ਸਾਰੀਆਂ ਜਿੰਨੀਆਂ ਵੀ ਜਿਹੜੀਆਂ ਸਰਦੀ ਰੁੱਤ ਦੀਆਂ ਸਬਜ਼ੀਆਂ, ਇਹਨਾਂ ਦੀਆਂ ਪਨੀਰੀਆਂ ਹੁਣ ਬਿਲਕੁਲ ਤਿਆਰ ਹੋ ਰਹੀਆਂ ਤੇ ਇਹ ਬਸ ਅਗਲੇ ਮਹੀਨੇ ਇਹ ਲੱਗਣੀਆਂ ਸਟਾਰਟ ਹੋ ਜਾਣਗੀਆਂ।
ਜੀ। ਹੂੰ। ਮਤਲਬ ਨਵੰਬਰ ਦਸੰਬਰ ਦੀਆਂ ਸਬਜ਼ੀਆਂ ਨੇ ਸਾਰੀਆਂ।
ਬਿਲਕੁਲ ਬਿਲਕੁਲ
ਅੱਛਾ, ਆਪਾਂ ਪਿਆਜ਼ ਨੂੰ ਮੁੱਖ ਰੱਖਦੇ ਆ ਨਾ, ਪਿਆਜ਼ ਮਤਲਬ ਹਰ ਘਰ ਦੀ ਜ਼ਰੂਰਤ ਵੀ ਹੈ ਨਾ ਅੱਜ ਦੇ ਸਮੇਂ ਬਾਈ, ਆਪਾਂ ਨੂੰ ਪਤਾ ਹੀ ਆ। ਤੇ ਇਹਦੀ ਪਨੀਰੀ ਤੋਂ ਲੈ ਕੇ ਮਤਲਬ ਖੇਤ ਦੇ ਵਿੱਚ ਲਾਉਣ ਤੱਕ ਦਾ ਤੁਸੀਂ ਸਾਰੀ ਜਾਣਕਾਰੀ ਦਿੰਦੇ ਹੋ ਕਿਸਾਨਾਂ ਨੂੰ ਬਾਈ ਇਹਦੀ?
ਬਿਲਕੁਲ ਬਾਈ ਜੀ, ਹੁਣ ਇਹ ਬਹੁਤ ਹੀ ਢੁਕਵਾਂ ਸਮਾਂ ਹੈ ਤੇ ਮੈਂ ਕਿਸਾਨ ਭਰਾਵਾਂ ਨੂੰ ਕਹਿਣਾ ਚਾਹੁੰਦਾ ਵੀ ਸਾਰੇ ਖੇਤ ਹੁਣ ਝੋਨਾ ਵੱਢ ਕੇ ਖਾਲੀ ਹੋ ਚੁੱਕੇ ਹੈ ਤੇ ਅਸੀਂ ਉਹਨੂੰ ਚੰਗੀ ਤਰ੍ਹਾਂ ਉਹਨੂੰ ਕਾਫੀ ਉਹਨੂੰ ਜਿਹੜਾ ਇਹ ਨਾ ਵਾਹ ਵਾਹ ਕੇ ਸੁਕਾਉਣਾ ਜ਼ਰੂਰੀ ਹੈ।
ਹੂੰ ਹੂੰ ਅੱਛਾ।
ਜਿੱਥੇ ਪਿਆਜ਼ ਦਾ ਆਪਾਂ ਖੇਤੀ ਕਰਨੀ ਹੈ ਨਾ, ਉਹ ਜਿੰਨੇ ਵਾਰੀ ਆਪਾਂ ਨੂੰ ਉਹਨੂੰ ਰੂੜੀ ਦੀ ਖਾਦ ਪਾ ਕੇ ਜਿੰਨੇ ਵਾਰੀ ਉਹਨੂੰ ਵਾਹਿਆ ਜਾਊਗਾ ਤਾਂ ਉਹ ਵਾਹਣ ਭੁਰਭੁਰਾ ਔਰ ਸੁੱਕ ਜੂਗਾ, ਤਾਂ ਉਹ ਪਿਆਜ਼ ਦੀ ਖੇਤੀ ਵਾਸਤੇ ਬਹੁਤ ਚੰਗਾ ਰਹੂਗਾ।
ਹੂੰ ਹੂੰ ਮਤਲਬ ਝੋਨਾ ਵੱਢਣ ਤੋਂ ਬਾਅਦ 20 ਕੁ ਦਿਨ ਸਾਰਾ ਸਮਾਂ।
ਹਾਂ, 20 25 ਦਿਨ ਅਜੇ ਪਏ ਆ, ਮਹੀਨਾ ਹੀ ਰੱਖ ਲਓ, ਤੇ ਪਰ ਫਿਰ ਵੀ ਉਹਨੂੰ ਆਪਾਂ ਜਿੰਨਾ ਵੀ ਚੰਗੀ ਤਰ੍ਹਾਂ ਜਿੰਨੇ ਵਾਰੀ ਵੀ ਉਹਨੂੰ ਵਾਹ ਲਾਂਗੇ ਉਨਾ ਹੀ ਚੰਗਾ ਹੈ।
ਹੂੰ ਹਾਂਜੀ। ਹੂੰ। ਅੱਛਾ, ਗੋਭੀ ਦਾ ਮਤਲਬ ਕਿਵੇਂ ਆ ਸਾਰਾ?
ਹਾਂ, ਗੋਭੀਆਂ ਹੁਣ ਜਿਵੇਂ ਹੁਣ ਬਰੋਕਲੀ ਗੋਭੀ ਦਾ ਹੁਣ ਲੱਗੀ ਜਾਂਦੀ ਹੈ ਨਾ, ਉਹਦਾ ਵੀ ਹੁਣ ਬੜਾ ਵਧੀਆ ਸੀਜ਼ਨ ਹੈ।
ਹੂੰ
ਦੂਜੀ ਗੋਭੀ ਵੀ ਹੁਣ ਜਿਹੜੀ ਫੁੱਲ ਗੋਭੀ ਉਹ ਵੀ ਲੇਟ ਹੋਣ ਲੱਗੂਗੀ। ਟਮਾਟਰ ਦਾ ਹੁਣ ਰੁੱਤ ਆ ਗਈ ਹੈ, ਟਮਾਟਰ ਵੀ ਲੱਗਣਗੇ।
ਹੂੰ
ਸ਼ਿਮਲਾ ਮਿਰਚ ਦੀ ਬਿਜਾਈ ਹੋ ਰਹੀ ਹੈ ਨਾ, ਤੇ ਇਹਦੇ ਹੁਣ ਬੜਾ ਢੁਕਵਾਂ ਸਮਾਂ ਹੈ।
ਹੂੰ ਹੂੰ
ਇਹਦਾ ਅਚਾਰੀ ਮਿਰਚ ਦਾ ਬੜਾ ਢੁਕਵਾਂ ਸਮਾਂ ਹੈ ਨਾ। ਇਹ ਸਾਰੀਆਂ ਹੀ ਸਬਜ਼ੀਆਂ ਦੇ ਹੁਣ ਢੁਕਵੇਂ ਸਮੇਂ ਹੈ, ਆਪਾਂ ਇਹ ਹੁਣ ਲਾਉਣ ਦਾ ਸਹੀ ਸਮਾਂ ਹੈ।
ਹੂੰ। ਮਤਲਬ ਜਿਵੇਂ ਆਪਾਂ ਆਪਣੇ ਦਰਸ਼ਕਾਂ ਨੂੰ, ਹੁਣ ਆਪਾਂ ਨਵੰਬਰ ਮਹੀਨੇ ਦੇ ਵਿੱਚ ਇੰਟਰਵਿਊ ਰਿਕਾਰਡ ਕਰ ਰਹੇ ਹਾਂ ਇਹ, ਤੇ ਕਿਹੜੀਆਂ ਕਿਹੜੀਆਂ ਸਬਜ਼ੀਆਂ ਮਤਲਬ ਆਪਣੇ ਇਲਾਕੇ ਜਾਂ ਨਾਲ ਦੇ ਜਿਹੜੇ ਤਿੰਨ ਚਾਰ ਇਲਾਕੇ ਨੇ ਉਹਨਾਂ ਵਾਸਤੇ ਸਹੀ ਰਹਿੰਦੀਆਂ ਹੈਗੀਆਂ ਤੇ ਕਿਵੇਂ ਰੱਖਣ ਉਹ ਸਾਰੀ ਤਿਆਰੀ ਜੀ, ਕੱਲੀ ਕੱਲੀ ਬਾਰੇ ਥੋੜ੍ਹਾ ਥੋੜ੍ਹਾ ਦੱਸਿਓ।
ਨਹੀਂ, ਤਿਆਰੀ ਤਾਂ ਉਹ ਸਾਰਿਆਂ ਦਾ ਇੱਕੋ ਹੀ ਹੈ ਵੀ ਉਹ ਆਪਾਂ ਖੇਤ ਨੂੰ ਉਹ ਫੇਰ ਆਪਾਂ ਦੁਬਾਰਾ ਰੂੜੀ ਦੀ ਚੰਗੀ ਖਾਦ ਪਾ ਕੇ ਚੰਗੀ ਤਰ੍ਹਾਂ ਵਾਹੀ ਕੀਤੀ ਹੋਣੀ ਚਾਹੀਦੀ ਹੈ।
ਹੂੰ
ਦੂਸਰੀ ਵੀ ਜੋ ਸੁਪਰ ਹੈ, ਪੋਟਾਸ਼ ਹੈ, ਉਹ ਖਾਦਾਂ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਚਾਹੀਦਾ ਨਾ।
ਹਾਂਜੀ।
ਜਿੰਨਾ ਵੀ ਤੁਸੀਂ ਖੇਤ ਨੂੰ ਵਾਹੋਗੇ ਉਨਾ ਹੀ ਤੁਹਾਡੇ ਵਾਸਤੇ ਉਹ ਇਹ ਸਬਜ਼ੀਆਂ ਵਾਸਤੇ ਖਾਸ ਕਰਕੇ ਉਹ ਕਾਫੀ ਵਧੀਆ ਰਹਿੰਦਾ।
ਹੂੰ
ਹਾਂ, ਹੁਣ ਤੁਸੀਂ ਜਿਵੇਂ ਹੁਣ ਕੱਦੂਆਂ ਦੀ ਗਾਂਹ ਗਰਮੀਆਂ ਦੇ ਕੱਦੂਆਂ ਦੀ ਵੀ ਹੁਣ ਤਿਆਰੀ ਹੋਣੀ ਸ਼ੁਰੂ ਹੋ ਜਾਣੀ ਹੈ ਹੈ ਨਾ।
ਹੂੰ
ਤੁਸੀਂ ਉਹ ਲੋ ਟਰਨ ਕਰਕੇ ਹੁਣ ਕੱਦੂਆਂ ਨੂੰ ਹੁਣ ਲਾਉਣਾ ਅਗਲੇ ਦਸੰਬਰ ਦਸੰਬਰ ਦੇ ਮਹੀਨੇ 'ਚ ਲੱਗ ਜਾਣੇ।
ਹਾਂ, ਨਵੰਬਰ ਦਸੰਬਰ 'ਚ ਤਿਆਰ।
ਹਾਂ, ਨਵੰਬਰ ਦਸੰਬਰ 'ਚ ਲੱਗ ਜਾਣਾ ਨਾ।
ਹੂੰ
ਹੋਰ ਤੁਸੀਂ ਚੱਪਣ ਟਿੰਡੇ ਵਗੈਰਾ ਉਹ ਵੀ ਲੱਗ ਜਾਣੇ ਆ ਨਾ, ਅਤੇ ਖੀਰਾ ਵਗੈਰਾ ਵੀ ਹੁਣ ਲੱਗ ਜਾਂਦਾ।
ਹੂੰ।
ਉਹ ਅਗਾਂਹ ਜਾ ਕੇ ਫਿਰ ਉਹਨੂੰ ਸਾਰਿਆਂ ਨੂੰ ਤੁਹਾਨੂੰ ਢੱਕ ਕੇ ਰੱਖਣਾ ਪਊਗਾ, ਸਰਦੀ ਤੋਂ ਬਚਾ ਕੇ ਰੱਖਣਾ ਪਊਗਾ। ਉਹ ਤੁਸੀਂ ਫਿਰ ਅਗਾਂਹ ਤੁਹਾਡੇ ਕੋਲ ਜਨਵਰੀ ਫਰਵਰੀ ਦੇ ਵਿੱਚ ਅਗੇਤੇ ਤੁਹਾਡੇ ਕੋਲ ਉਹ ਤਿਆਰ ਹੋ।
ਹਾਂਜੀ। ਤੇ ਆਹ ਗੰਢੇ ਵਗੈਰਾ ਤਾਂ ਆ ਹੀ ਗਏ ਸਾਰੇ ਹਨਾ, ਮੈਨੂੰ ਲੱਗਦਾ ਗੰਢੇ।
ਹਾਂ, ਪਿਆਜ਼ ਤਾਂ ਇਹ ਤਾਂ ਫਿਰ ਇਹਨਾਂ ਤਾਂ ਢੱਕਣ ਦੀ ਵੀ ਨਹੀਂ ਲੋੜ ਹੁੰਦੀ, ਇਹ ਤਾਂ ਫਿਰ ਤਾਂ ਸਰਦੀ ਦੀਆਂ ਰੁੱਤ ਦੀਆਂ ਫਸਲਾਂ ਹੀ ਹੈਗੀਆਂ ਤਾਂ।
ਤੇ ਲਸਣ ਦੀ ਰੁੱਤ ਹੈਗੀ ਹੈ ਕਿ ਟੱਪ ਗਈ?
ਹਾਂ, ਲਸਣ ਦੀ ਵੀ ਬਹੁਤ ਵਧੀਆ ਹੁਣ ਚੱਲੀ ਜਾਂਦਾ। ਲਸਣ ਵੀ ਹੁਣ ਤੁਸੀਂ ਹੁਣ ਬਾਹਲੇ ਲੋਕਾਂ ਦਾ ਲਗਾ ਚੁੱਕੇ, ਜਿਹੜੇ ਰਹਿੰਦੇ ਆ ਉਹ ਵੀ ਹੁਣ ਜਲਦੀ ਤੋਂ ਜਲਦੀ ਇਹਨੂੰ ਲਸਣ ਦੀ ਲਵਾਈ ਕਰ ਰਹੇ।
ਹੂੰ ਹੂੰ। ਹੋਰ ਮਤਲਬ ਜਿਵੇਂ ਗੋਭੀ ਆਉਂਦੀ ਹੈ, ਕਿਹੜੀਆਂ ਕਿਹੜੀਆਂ? ਬਰੋਕਲੀ ਤੇ ਸਧਾਰਨ ਗੋਭੀ।
ਬਰੋਕਲੀ, ਬੰਦ ਗੋਭੀ ਹੈ ਅਤੇ ਆਪਣਾ ਫੁੱਲ ਗੋਭੀ ਹੈ, ਇਹਨਾਂ ਤਿੰਨਾਂ ਦਾ ਹੁਣ ਸਮਾਂ ਚੱਲੀ ਜਾ ਰਿਹਾ। ਇਹ ਤਾਂ ਹੁਣ ਪੂਰਾ ਸਾਰਾ ਸਿਆਲ ਹੀ ਚੱਲਦੀਆਂ ਰਹਿਣਾ।
ਹਾਂਜੀ। ਸਾਰਾ ਸਿਆਲ। ਸ਼ਿਮਲਾ ਮਿਰਚ।
ਸ਼ਿਮਲਾ ਮਿਰਚ ਹੈ, ਉਹ ਤਾਂ ਤੁਹਾਨੂੰ ਦੱਸੀ ਜਾਂਦੇ ਵੀ ਸ਼ਿਮਲਾ ਮਿਰਚ ਹੈ, ਅਚਾਰੀ ਮਿਰਚ ਹੈ।
ਹਾਂਜੀ ਹਾਂਜੀ। ਅੱਛਾ।
ਹਾਂ, ਛੋਟੀ ਜਿਵੇਂ ਕੌੜੀ ਮਿਰਚ ਹੈ, ਉਹਦੇ ਵਿੱਚ ਕਾਫੀ ਕੰਪਨੀਆਂ ਦੀਆਂ ਆਉਂਦੀਆਂ, ਉਹ ਤੁਸੀਂ ਲਾ ਸਕਦੇ ਆ ਨਾ।
ਹੂੰ
ਅਤੇ ਜਿਵੇਂ ਇੱਕ ਲੰਬੀ ਮਿਰਚ ਆਉਂਦੀ ਹੈ ਅਚਾਰ ਵਾਸਤੇ, ਉਹ ਬੜੀ ਵਧੀਆ ਰਹਿੰਦੀ ਹੈ।
ਹੂੰ। ਮਤਲਬ ਪਿਛਲੇ ਸਾਲ ਆਪਾਂ ਵੀਡੀਓ ਵੀ ਪਾਈ ਸੀ, ਤੁਸੀਂ ਦੱਸ ਰਹੇ ਸੀ ਵੀ ਬਹੁਤ ਵਧੀਆ ਰਿਹਾ ਸਾਡਾ। ਹਾਂ
ਹਾਂ, ਉਹ ਬਹੁਤ ਆਪਾਂ ਦੇਖੀਆਂ ਵੀ ਸੀ, ਉਹ ਬੜੀਆਂ ਉਹਨਾਂ ਨੇ ਬੜਾ ਕੱਦ ਕੀਤਾ ਸੀ ਅਤੇ ਬੜੀ ਉਹ ਵਧੀਆ ਵਰਾਇਟੀ ਸੀ।
ਹਾਂ। ਹਾਂਜੀ ਹਾਂਜੀ। ਤੇ ਆਪਣੇ ਕਿਸਾਨ ਭਰਾਵਾਂ ਨੂੰ ਕੋਈ ਅਖੀਰ ਦੇ ਵਿੱਚ ਸਵਾਲ ਜਾਂ ਤੁਸੀਂ ਆਪਣੀ ਲੋਕੇਸ਼ਨ ਜ਼ਰੂਰ ਦੱਸੋ ਜੀ ਇੱਕ ਤਾਂ।
ਹਾਂ, ਮੇਰਾ ਪਿੰਡ ਕੌਣੀ ਆ ਆਪਣਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੈ ਅਤੇ ਇਹ ਆਪਣੀ ਜਿਹੜੀ ਨਰਸਰੀ ਹੈ ਕਾਲਜ ਵਾਲੀ ਸੜਕ ਦੇ ਉੱਤੇ ਪੈਂਦੀ ਹੈ। ਆਪਾਂ ਸਟੋਬਰੀ ਦਾ ਵੀ ਕਾਫੀ ਖੇਤ ਲਗਾਉਂਦੇ ਹਾਂ। ਸਟੋਬਰੀ ਦੇ ਆਪਣੀ ਸਟੋਬਰੀ ਦੇ ਨਾਂ 'ਤੇ ਆਪਣਾ ਮਸ਼ਹੂਰ ਹੈ। ਅਤੇ ਇੱਥੇ ਤੁਸੀਂ ਜਦੋਂ ਵੀ ਕਦੇ ਵੀ ਆਪਾਂ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਇੱਥੇ ਹੁੰਦੇ ਹਾਂ, ਜਦੋਂ ਵੀ ਆ ਕੇ ਆਪਣੀ ਪਨੀਰੀ ਪ੍ਰਾਪਤ ਕਰ ਸਕਦੇ।
ਹੂੰ। ਜੀ, ਬਹੁਤ ਸ਼ੁਕਰੀਆ ਬਾਈ ਸਮਾਂ ਕੱਢਿਆ ਤੁਸੀਂ।
ਧੰਨਵਾਦ ਤੁਹਾਡਾ ਵੀ ਬਹੁਤ ਬਹੁਤ।
ਜੀ।